ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਰਣਜੀਤ ਐਵਨਿਊ ਡੀ ਬਲਾਕ ਵਿਖੇ ਰਹਿਨੋਜ਼ ਜਿਮ ਦੇ ਵੱਲੋਂ ਕਰਵਾਏ ਗਏ ਧਾਰਮਿਕ ਸਮਾਗਮ ਦੇ ਦੌਰਾਨ ਰਾਗੀ ਜਥਿਆਂ ਨੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਕੀਰਤਨ ਕਰਵਾਇਆ ਗਿਆ। ਸਮਾਗਮ ਦੇ ਵਿੱਚ Senior Deputy Advocate General Punjab Joginderpal Ratra, ਜ਼ਿਲ੍ਹਾ ਅਟਾਰਨੀ ਅਮਰਪਾਲ ਸਿੰਘ ਸਮੇਤ ਕਈ ਹੋਰ ਮੌਜੂਦ ਰਹੇ। ਇਸ ਦੌਰਾਨ ਜਿਮ ਮਾਲਕ ਦੀਪ ਗਿੱਲ, ਮਹਿੰਦਰਪਾਲ ਰਤਾ, ਮਨਦੀਪ ਸਿੰਘ ਨੇ ਵੀ ਲੰਗਰ ਦੀ ਸੇਵਾ ਕੀਤੀ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਆਪਣੇ ਜਿਮ ਬਾਰੇ।
ਮੇਰਾ ਨਾਮ ਚੰਦੀਪ ਸਿੰਘ ਹੈ। ਅੱਜ ਰਾਈਨੋ ਜਿਮ ਵੱਲੋਂ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਅੱਜ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਉਸ ਤੋਂ ਬਾਅਦ ਅਟੂਟ ਲੰਗਰ ਵਰਤਾਏ ਜਾ ਰਹੇ ਨੇ। ਸਾਡੀ ਇਹੀ ਅਪੀਲ ਹੈ ਸਾਰੇ ਯੂਥ ਨੂੰ ਕਿ ਆਪਣੇ ਸੰਸਕਾਰਾਂ ਦੇ ਨਾਲ ਜੁੜਿਆ ਜਾਵੇ। ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਇਹ ਨਵੇਂ ਸਾਲ ਦੇ ਦਿਨਾਂ ਦੇ ਵਿੱਚ ਬਹੁਤ ਕੁਛ ਕਿਤੇ ਘੁੰਮਣ ਜਾਂਦੇ ਆ, ਕਿਤੇ ਕੁਛ ਖਾਂਦੇ ਪੀਂਦੇ ਆ, ਦਾਰੂ ਦੂਰੂ ਪੀਂਦੇ, ਸ਼ਰਾਬ ਪੀਂਦੇ। ਸਾਡਾ ਉਹਨਾਂ ਨੂੰ ਇਹੀ ਮੈਸੇਜ ਹੈਗਾ ਕਿ ਤੁਸੀਂ ਆਪਣੇ ਸੰਸਕਾਰਾਂ ਨਾਲ, ਆਪਣੀ ਸੰਸਕ੍ਰਿਤੀ ਨਾਲ ਜੁੜਿਆ ਜਾਵੇ। ਛੋਟੇ ਜਿਹੜੇ ਸਾਹਿਬਜ਼ਾਦੇ ਸੀਗੇ, ਉਹਨਾਂ ਨੇ ਇਹਨਾਂ ਦਿਨਾਂ 'ਚ ਬਹੁਤ ਐਸਾ ਸਮਾਂ ਦੇਖਿਆ ਮਾਤਾ ਗੁਜਰ ਕੌਰ ਜੀ ਦੇ ਨਾਲ, ਔਰ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਇਹਨਾਂ ਦੀ ਸ਼ਹਾਦਤਾਂ ਗਿਣੀਆਂ ਜਾਂਦੀਆਂ। ਅਤੇ ਸਾਡੀ ਇਹੀ ਅਪੀਲ ਹੈ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਕਿ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਸਾਨੂੰ ਇਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਹੈ। ਛੋਟੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਹੈ। ਦਸਮ ਪਿਤਾ ਦੇ ਦੱਸੇ ਹੋਏ ਮਾਰਗ 'ਤੇ ਚੱਲਣਾ ਚਾਹੀਦਾ ਸਾਨੂੰ।
ਤੇ ਸਰ, ਜਿਮ ਦੀ ਸ਼ੁਰੂਆਤ ਕਿਵੇਂ ਹੋਈ?
ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨੂੰ ਦੇਖ ਕੇ ਸਾਰੀ ਯੁਵਾ ਪੀੜ੍ਹੀ ਨਸ਼ਿਆਂ ਵੱਲ ਤੁਰੀ ਫਿਰਦੀ ਹੈ। ਉਹਨਾਂ ਨੂੰ ਦੇਖਦੇ ਹੋਏ ਅਸੀਂ ਇੱਕ ਉਪਰਾਲਾ ਕੀਤਾ ਹੈ ਜਿੰਮ ਦਾ, ਰੈਨੋ ਜਿੰਮ ਦਾ, ਔਰ ਇਹ ਇੱਕ ਇੰਟਰਨੈਸ਼ਨਲ ਫਰੈਂਚਾਈਜ਼ੀ ਹੈਗੀ ਹੈ, Punjab 'ਚ ਪਹਿਲੀ ਫਰੈਂਚਾਈਜ਼ੀ ਹੈ। ਅਤੇ ਇਹਦੇ ਨਾਲ ਨਾਲ ਹੀ ਅਸੀਂ ਇਕੱਲਾ ਜਿੰਮ ਨਹੀਂ, ਅਸੀਂ ਤੁਹਾਡੇ ਹੈਲਥ ਬਾਰੇ ਬਹੁਤ ਕੁਛ ਦੇਖਦੇ ਪਏ ਹਾਂ। ਸਾਡੇ ਕੋਲ ਫਿਟਨੈਸ ਟ੍ਰੇਨਰ ਪ੍ਰੋਪਰ ਨੇ, ਸਰਟੀਫਾਈਡ ਨੇ K11 ਤੋਂ, ਡਾਈਟੀਸ਼ੀਅਨ ਨੇ ਪ੍ਰੋਪਰ। ਆਪਣੇ ਕੋਲ ਬਹੁਤ ਐਸੀਆਂ ਮਸ਼ੀਨਰੀਆਂ ਵਾ ਜਿਹੜੀਆਂ ਇੱਥੇ ਲੋਕਲ ਨਹੀਂ ਹੈਗੀਆਂ, ਇਹ USA brand ਦੀਆਂ ਫਰੈਂਚਾਈਜ਼ੀ ਹੈਗੀਆਂ।
ਕੀ ਅਪੀਲ ਕਰਾਉਣੀ ਚਾਹੁੰਦੇ ਹੋ ਨੌਜਵਾਨਾਂ ਨੂੰ ਜਿਹੜੇ ਆਪਣੇ ਦੱਸੇ ਹੋਏ ਮਾਰਗ ਤੋਂ ਭਟਕ ਜਾਂਦੇ ਨੇ, ਰਸਤਾ ਭੁੱਲ ਜਾਂਦੇ ਨੇ?
ਮੇਰੀ ਤੇ ਇਹ ਸਾਰੀ ਯੁਵਾ ਪੀੜ੍ਹੀ ਨੂੰ ਇਹੀ ਅਪੀਲ ਹੈ ਕਿ ਤੁਸੀਂ ਆਪਣੇ ਸੰਸਕਾਰਾਂ ਦੇ ਨਾਲ ਜੁੜੋ, ਆਪਣੀ ਸੰਸਕ੍ਰਿਤੀ ਨਾਲ ਜੁੜੋ। ਸਾਨੂੰ ਆਪਣੇ ਵੱਡਿਆਂ ਤੋਂ ਬੜਾ ਕੁਝ ਸਿੱਖਣਾ ਚਾਹੀਦਾ, ਉਹਨਾਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਹਾਂਜੀ ਸਰ, ਆਪਣਾ ਨਾਮ?
ਮੈਂ ਜੀ Mohinderpal Ratra, Principal, Ratra Modern Senior Secondary School, Amritsar. ਅੱਜ ਅਸੀਂ ਇਹ ਰਾਈਨੋ ਜਿਮ ਦੇ ਵਿੱਚ, ਜੋ ਕਿ ਰਣਜੀਤ ਐਵਨਿਊ ਡੀ ਬਲਾਕ ਅੰਮ੍ਰਿਤਸਰ ਵਿਖੇ ਸਥਿਤ ਹੈ, ਇਕੱਠੇ ਹੋਏ ਹਾਂ। ਅੱਜ ਦਾ ਸਾਡਾ ਮੇਨ ਮਕਸਦ ਸਿਰਫ ਸਰੀਰਕ ਰੂਪ ਵਿੱਚ ਤੰਦਰੁਸਤ ਰੱਖਣਾ ਹੀ ਨਹੀਂ, ਬਲਕਿ Punjab ਦੇ ਕਲਚਰ ਦੇ ਨਾਲ, Punjab ਦੇ ਵਿਰਸੇ ਦੇ ਨਾਲ ਅਤੇ Punjab ਦੇ ਧਰਮ ਦੇ ਨਾਲ, ਆਪਣੇ ਧਰਮ ਦੇ ਨਾਲ ਜੋੜ ਕੇ ਰੱਖਣਾ ਹੈ। ਇਸ ਉਦੇਸ਼ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਔਰ ਉਹਨਾਂ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਸ਼ਹਾਦਤ ਨੂੰ ਯਾਦ ਰੱਖਦੇ ਹੋਏ ਅਸੀਂ ਇੱਥੇ ਲੰਗਰ ਦਾ ਇੰਤਜ਼ਾਮ ਕੀਤਾ, ਦੁੱਧ ਦਾ, ਠੰਡੇ ਦੁੱਧ ਦਾ ਇੰਤਜ਼ਾਮ ਕੀਤਾ ਅਤੇ ਜਨਤਾ ਨੂੰ ਇਹ ਅਪੀਲ ਕੀਤੀ ਕਿ ਤੁਸੀਂ ਵੀ ਆਪਣੇ ਧਰਮ ਦੇ ਨਾਲ ਜੁੜ ਕੇ ਰਹੋ ਤੇ ਧਰਮ ਦੇ ਪ੍ਰਤੀ ਆਪਣੀ ਵਫਾਦਾਰੀ ਪੂਰੀ ਰੱਖੋ। ਅਤੇ ਯੂਥ ਨੂੰ ਮੇਰੀ ਇਹੋ ਹੀ ਅਪੀਲ ਹੈ ਵੀ ਇੱਕ ਨਸ਼ਿਆਂ ਤੋਂ ਦੂਰ ਰਹੋ, ਧਰਮ ਦੇ ਨਾਲ ਸੁਚੇਤ ਰਹੋ ਅਤੇ ਧਰਮ ਦੇ ਪ੍ਰਤੀ ਆਪਣੇ ਫਰਜ਼ ਨੂੰ ਪੂਰਾ ਨਿਭਾਓ। ਅਤੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਰੱਖਦੇ ਹੋਏ ਅੱਜ ਅਸੀਂ ਇੱਥੇ ਨਤਮਸਤਕ ਹੋਏ ਹਾਂ ਤੇ ਮੇਰੀ ਸਭ ਨੂੰ ਇਹੋ ਹੀ ਬੇਨਤੀ ਹੈ, ਅਪੀਲ ਹੈ ਕਿ ਤੁਸੀਂ ਕਸਰਤ ਦੇ ਨਾਲ ਨਾਲ ਸਰੀਰ ਦੀ ਸਮੁੱਚੀ ਆਪਣੀ ਤੰਦਰੁਸਤੀ ਦੇ ਨਾਲ ਨਾਲ ਧਰਮ ਨੂੰ ਆਪਣੇ ਨੂੰ ਪੂਰਾ ਧਿਆਨ ਰੱਖੋ। ਧੰਨਵਾਦ ਜੀ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।